ਧੰਨ ਧੰਨ ਬਾਬਾ ਮੋਲੇ ਸ਼ਾਹ ਦਰਬਾਰ ਬਾਬਾ ਕਿਰਪੇ ਸ਼ਾਹ ਜੀ ਸਲਾਨਾ ਜੋੜ ਮੇਲਾ 8, 9, 10 ਜੂਨ ਨੂੰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ
ਸਟਾਰਟ।
8 ਤਰੀਕ ਹਜ਼ਰਤ ਪੀਰ ਬਾਬਾ ਮੋਲੇ ਸ਼ਾਹ, ਬਾਬਾ ਕਿਰਪੇ ਸ਼ਾਹ ਦਰਬਾਰ, ਪਿੰਡ ਅਨੀਹਰ, ਮਹਿੰਦੀ ਰਸਮ ਰਾਤ 8 ਵਜੇ। 9 ਤਰੀਕ ਸ਼ਾਮ 5 ਵਜੇ ਚਿਰਾਗ ਰਸਮ। 10 ਤਰੀਕ ਸਵੇਰ ਸਵੇਰੇ ਸਵੇਰੇ 10 ਵਜੇ ਝੰਡਾ, 11 ਵਜੇ ਕਵਾਲ, ਦਿਨ ਰਾਤ ਸਾਰੀ ਚੜ੍ਹਨਗੇ। ਹਜ਼ਰਤ ਪੀਰ ਬਾਬਾ ਮੋਲੇ ਸ਼ਾਹ, ਬਾਬਾ ਕਿਰਪੇ ਸ਼ਾਹ, ਬਾਬਾ ਰੌਣਕੀ ਸ਼ਾਹ, ਬਾਬਾ ਫੇਰੂ ਸ਼ਾਹ, ਇਹ ਦਰਬਾਰ ਤੇ ਸਾਰੇ ਆ ਕੇ ਹਾਜ਼ਰੀ ਲਵਾਓ। ਹਰ ਤਰ੍ਹਾਂ ਦਾ ਇੱਥੇ ਇਲਾਜ ਹੁੰਦਾ, ਹਰ ਚੀਜ਼ ਮਿਲਦੀ ਹੈ ਇੱਥੇ, ਹਰ ਤਰ੍ਹਾਂ ਦੇ ਇਲਾਜ ਪੂਰੇ ਹੁੰਦੇ ਨੇ। ਜੈ ਬਾਬਾ ਕਿਰਪੇ ਸ਼ਾਹ, ਬਾਬਾ ਮੋਲੇ ਸ਼ਾਹ।